ਤੁਹਾਡੇ ਜ਼ਿਆਦਾ ਨਹੀਂ, ਮੈਂ ਬਾਅਦ ਚ ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ ਦੀ ਬਰਸੀ ਹੈ ਪਿੰਡ ਗਦਰੀ ਅੰਮ੍ਰਿਤਸਰ ਸਾਹਿਬ, ਉੱਥੇ ਪਹੁੰਚਣਾ ਹੈ। ਸੋ ਇਸ ਕਰਕੇ ਥੋੜਾ ਜਿਹਾ ਚੁੱਪ ਦਾ ਦਾਨ ਬਖਸ਼ੀਏ ਤਾਂ ਜੋ ਆਪਾਂ ਗੱਲਬਾਤ ਕਰ ਲਈਏ ਹਕੂਮਤ ਦੇ ਨਾਲ ਜਿਹੜੀ ਕਰਨੀ ਹੈ।
ਇਹ ਭਰ ਕੇ ਹਟਣਗੇ,
ਬਹਿ ਜਾਓ, ਬਹਿ ਜਾਓ ਜਿੱਥੇ ਜਗ੍ਹਾ ਮਿਲਦੀ ਆ, ਇੱਥੇ ਕਿਹੜਾ ਪੱਕਾ ਰਹਿਣਾ ਆਪਾਂ। ਇਹਨਾਂ ਨੂੰ ਬੇਨਤੀ ਕਰ ਦਿਓ ਵੀ ਬੈਠ ਜਾਓ ਜਿੱਥੇ ਜਗ੍ਹਾ ਮਿਲਦੀ।
ਵੀਰੋ, ਬੇਨਤੀ ਹੈ ਕਿ ਜਿੱਥੇ ਜਗ੍ਹਾ ਮਿਲਦੀ ਹੈ ਬੈਠ ਜਾਓ। ਇਸ ਤਰ੍ਹਾਂ ਨਾ ਕਰੋ ਯਾਰ, ਡਿਸਪਲਿਨ ਬਣਾ ਕੇ ਰੱਖੋ। ਇਸ ਤਰ੍ਹਾਂ ਨਾ ਕਰੋ ਯਾਰ ਤੁਸੀਂ, ਇਹ ਤੁਹਾਡੀ ਸਟੇਜ ਹੈ, ਤੁਹਾਡੇ ਨਾਲ ਹੀ ਵਿਚਾਰਾਂ ਕਰਨ ਵਾਸਤੇ ਹੈ। ਬੇਨਤੀ ਹੈ, ਸਾਹਮਣੇ ਵਾਲੇ ਪਾਸੇ ਬਹੁਤ ਜਗ੍ਹਾ ਪਈ ਹੈ, ਆ ਜਾਓ ਮੇਰੇ ਵੀਰ, ਬੇਨਤੀ ਹੈ ਹੱਥ ਬੰਨ੍ਹ ਕੇ, ਸਾਹਮਣੇ ਵਾਲੇ ਪਾਸੇ ਬਹੁਤ ਜਗ੍ਹਾ ਪਈ ਹੈ, ਆ ਜਾਓ, ਆ ਜਾਓ ਮੇਰੇ ਵੀਰ, ਜਿੱਥੇ ਜਗ੍ਹਾ ਮਿਲਦੀ ਹੈ ਬੈਠ ਜਾਓ। ਰੌਲੇ ਗੋਲੇ ਤੋਂ ਸੰਕੋਚ ਕਰੋ। ਮੈਂ ਬੇਨਤੀ ਕਰਾਂ ਕਿ ਫੇਰ ਹੀ ਤੁਹਾਨੂੰ ਕੋਈ ਸਮਝ ਆਵੇਗੀ ਆਵੇਗੀ ਜੋ ਬੁਲਾਰੇ ਬੋਲ ਕੇ ਜਾਂਦੇ ਆ, ਆਪਾਂ ਉਹਨਾਂ ਦੇ ਵਿਚਾਰ ਸਰਵਣ ਕਰਨੇ ਆ। ਜੇ ਆਪਾਂ ਰੌਲਾ ਹੀ ਪਾਉਂਦੇ ਰਹੇ ਤੇ ਫਿਰ ਆਪਣੀ ਗੱਲ ਕਿਸ ਤਰ੍ਹਾਂ ਕੋਈ ਕਹਿ ਸਕੂ ਬੁਲਾਰਾ ਤੇ ਕਿਵੇਂ ਸੁਣਾਂਗੇ ਅਸੀਂ?
ਚਲੋ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਪਹਿਲਾਂ ਤੇ ਗੁਰੂ ਵੱਲੋਂ ਬਖਸ਼ੀ ਫਤਿਹ ਦੀ ਸਾਂਝ ਪਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬਹੁਤ ਵਧਾਈ ਦੇ ਪਾਤਰ ਜੋ, ਜਿਹੜੇ ਆਪਣੇ ਰੁਝੇਵਿਆਂ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਜੋ ਇੱਕ ਨੌਜਵਾਨ ਦੇ ਪਿੱਛੇ, ਜਿਹੜਾ ਨੌਜਵਾਨ Punjab ਦੇ ਹੱਕਾਂ ਦੀ ਗੱਲ ਕਰਦਾ ਹੈ ਨਿਧੜਕ ਹੋ ਕੇ। ਇਹ ਜਿਹੜਾ ਪਰਚਾ ਹਕੂਮਤ ਨੇ ਪਾਇਆ ਹੈ, ਇਹ ਤੁਸੀਂ ਇਹ ਨਹੀਂ ਸਮਝਣਾ ਵੀ ਇਕੱਲੇ ਲੱਖੇ ਸਿਧਾਣੇ ਦੇ ਉੱਤੇ ਪਰਚਾ ਪਿਆ। ਇਹ ਪਰਚਾ ਹਕੂਮਤ ਨੇ ਹਰ ਉਸ ਨੌਜਵਾਨ ਤੇ ਪਾਇਆ ਹੈ ਜਿਹੜਾ ਹਕੂਮਤ ਦੇ ਦਾਬੇ ਨੂੰ ਨਹੀਂ ਝੱਲਦਾ, ਜਿਹੜਾ ਹਕੂਮਤ ਦੇ ਅੱਗੇ ਵੰਗਾਰ ਕੇ ਖੜਦਾ ਹੈ। ਇਹ ਪਰਚਾ ਹਰ ਉਸ ਨੌਜਵਾਨ ਤੇ ਹੈ। ਦੇਖੋ, ਜਿਹੜੀ ਸਰਕਾਰ ਹੈ, ਇੱਕ ਮਿੰਟ, ਨਾਰੇ ਬਾਅਦ ਚ ਲਾ ਲਿਓ, ਕੋਈ ਗੱਲ ਨਹੀਂ, ਇੱਥੇ ਨਾਰੇ ਲਾ ਕੇ ਜਾਵਾਂਗੇ ਆਪਾਂ ਸਾਰੇ ਜਣੇ। ਜਿਹੜੀ ਸਰਕਾਰ ਹੈ, ਜਿਹੜੀ ਹਕੂਮਤ ਹੈ, ਉਹਨੇ ਕੋਸ਼ਿਸ਼ ਕੀ ਕੀਤੀ ਹੈ? ਉਹਨੇ ਇੱਕ ਪਰਚਾ ਪਾਇਆ ਵੀ ਦੇਖ- ਵੇਖਦੇ ਹਾਂ ਵੀ Punjab ਦੇ ਜਿਹੜੇ ਨੌਜਵਾਨ ਨੇ, ਇਹਨਾਂ ਦੀ ਨਬਜ ਟੋਹ ਕੇ ਵੇਖੋ ਵੀ ਇਹਨਾਂ ਤੇ ਇੱਕ ਝੂਠਾ ਪਰਚਾ ਪਾ ਦਿਓ ਤੇ ਇਹ ਬਾਅਦ 'ਚ ਇਕੱਠੇ ਹੁੰਦੇ ਕਿ ਨਹੀਂ ਹੁੰਦੇ। ਹੁਣ ਤੁਸੀਂ ਇਕੱਠੇ ਹੋਏ ਜੋ ਲੱਖੇ ਸਿਧਾਣੇ ਦੀ ਮਦਦ ਦੇ ਪਿੱਛੇ ਜਾਂ ਉਹਦੇ ਪਿੱਛੇ ਖੜਨ ਲਈ, ਮੇਰੀ ਇੱਕ ਤੁਹਾਨੂੰ ਬੇਨਤੀ ਹੈ ਵੀ ਆਪਣਾ ਜੋ ਕੁਝ ਵੀ ਹੈਗਾ ਹੈ Punjab ਦੇ ਵਿੱਚ, ਜੋ ਸਾਡੇ ਨਾਲ ਧੱਕਾ ਹੋ ਰਿਹਾ, ਲੱਖੇ ਦੇ ਪਿੱਛੇ ਖੜ ਗਏ ਆ, ਇੱਕ ਮਸ਼ਹੂਰ ਚਿਹਰਾ ਹੈ, ਪਰ ਤੁਸੀਂ ਆਪਣੇ ਮਨਾਂ 'ਚ ਇੱਕ ਗੱਲ ਸੋਚ ਕੇ ਵੇਖੋ, ਕਈ ਐਸੇ ਸੈਂਕੜੇ ਨੌਜਵਾਨ ਹੋਣੇ ਆ ਜਿਨ੍ਹਾਂ ਤੇ ਝੂਠੇ ਪਰਚੇ ਪਏ ਆ, ਜਿਹੜੇ ਜੇਲ੍ਹਾਂ 'ਚ ਰੁਲ ਰਹੇ ਆ, ਜਿਨ੍ਹਾਂ ਦੇ ਪਿੱਛੇ ਕੋਈ ਖੜ ਨਹੀਂ ਸਕਦਾ ਕਿਉਂਕਿ ਲੋਕਾਂ ਨੂੰ ਪਤਾ ਨਹੀਂ। ਸੋ ਹਕੂਮਤ ਨੂੰ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਇੱਕ ਪਾਸੇ ਤੁਸੀਂ ਨਾਅਰੇ ਦਿੰਦੇ ਜੋ ਵੀ ਭਾਈ ਮੁੱਖ ਧਾਰਾ 'ਚ ਸ਼ਾਮਲ ਹੋ ਜਾਓ, ਗੈਂਗਸਟਰਾਂ ਨੂੰ ਤੁਸੀਂ ਕਹਿੰਦੇ ਜੋ ਵੀ ਛੱਡ ਕੇ ਬੰਦੂਕਾਂ ਤੇ ਸਮਾਜ 'ਚ ਆ ਜਾਓ, ਤੇ ਜੇ ਕੋਈ ਸਮਾਜ 'ਚ ਆਇਆ ਤੇ ਉਹਨੂੰ ਤੁਸੀਂ ਝੂਠੇ ਪਰਚੇ ਪਾ ਕੇ ਮਜਬੂਰ ਕਰਦੇ ਜੋ ਵੀ ਫੇਰ ਉਹ ਕੰਮ ਤੇ ਤੁਰੇ। ਸੋ ਤੁਸੀਂ ਜੇ ਤੇ ਨੌਜਵਾਨਾਂ ਨੂੰ ਵਾਕਿਆ ਹੀ ਚਾਹੁੰਦੇ ਜੋ ਵੀ ਨੌਜਵਾਨ ਮੁੱਖ ਧਾਰਾ 'ਚ ਰਹਿਣ, ਸ਼ਾਂਤਮਈ ਰਹਿ ਕੇ ਸੰਘਰਸ਼ ਕਰਨ, ਤੇ ਫਿਰ ਜਿਹੜਾ ਟੋਹ ਟੋਹ ਕੇ ਸਾਨੂੰ ਵੇਖਦੇ ਜੋ ਵੇਖਣਾ ਬੰਦ ਕਰ ਦਿਓ। ਇਹ ਨਾ ਸੋਚੋ ਵੀ ਸਾਡਾ ਖੂਨ ਕਿਤੇ ਚਿੱਟਾ ਹੋ ਗਿਆ ਜਾਂ ਸਾਨੂੰ ਲੜਨਾ ਨਹੀਂ ਆਉਂਦਾ, ਸਾਰਾ ਕੁਝ ਸਾਨੂੰ ਕਰਨਾ ਆਉਂਦਾ ਹੈ। ਅੱਜ ਉਹਨਾਂ ਮਹਾਨ ਯੋਧਿਆਂ ਦੀ ਬਰਸੀ ਹੈ ਜਦੋਂ ਹਕੂਮਤ ਨੇ ਆਪਣੇ ਕਾਨੂੰਨ ਕਾਇਦੇ ਤੋੜ ਕੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ। ਜਿਹੜਾ ਜਨਰਲ ਵੈਦਿਆ ਕਹਿੰਦਾ ਸੀ ਵੀ ਦੋਵਾਂ ਘੰਟਿਆਂ ਦੀ ਖੇਡ ਆ, ਸੰਤਾਂ ਨੂੰ ਫੜ ਕੇ ਗ੍ਰਿਫਤਾਰ ਕਰਕੇ ਬੰਨ੍ਹ ਕੇ ਦਿੱਲੀ ਲੈ ਕੇ ਜਾਊਂਗਾ, ਉਸ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਲੇ ਨੂੰ ਪੂਨੇ ਜਾ ਕੇ ਸੁੱਖੇ ਨੇ, ਭਾਈ ਜਿੰਦੇ ਨੇ ਠੋਕਿਆ ਸੀ। ਅੱਜ ਉਹਨਾਂ ਦੀ ਬਰਸੀ ਹੈ, ਉੱਥੇ ਵੀ ਜਾਣਾ ਹੈ। ਸੋ ਮੈਂ ਹਕੂਮਤ ਨੂੰ ਇਹ ਗੱਲ ਕਹਿਣੀ ਚਾਹੁੰਦਾ ਹਕੂਮਤ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਹੈ ਵੀ ਜੇ ਤੁਸੀਂ ਚਾਹੁੰਦੇ ਹੋ ਵੀ Punjab ਦਾ ਨੌਜਵਾਨ ਉਸ ਰਾਹ ਤੇ ਨਾ ਤੁਰੇ, ਤੇ ਕਾਨੂੰਨ ਤੁਹਾਡੇ ਹੱਥ 'ਚ ਹੈ, ਕਾਨੂੰਨ ਦੀ ਜਿਹੜੀ ਕਿਤਾਬ ਤੁਹਾਡੇ ਹੱਥ 'ਚ, ਜੱਜ ਤੁਹਾਡੇ ਨੇ, ਕੋਰਟ ਤੁਹਾਡੇ ਨੇ, ਪੁਲਿਸ ਤੁਹਾਡੀ ਹੈ। ਜਿਹੜੀ ਜਾਂਚ ਹੁਣ ਹੋਈ ਹੈ ਵੀ ਲੱਖਾ ਨਿਰਦੋਸ਼ ਹੈ, ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਤੁਹਾਡੇ ਕੋਲ ਐਨਕਾਂ ਨਹੀਂ ਸੀ ਲੱਗੀਆਂ ਜਾਂ ਤੁਹਾਡੀ ਨਿਗਾਹ ਘਟ ਗਈ ਸੀ ਵੀ ਤੁਹਾਨੂੰ ਪਤਾ ਨਹੀਂ ਲੱਗਾ ਵੀ ਲੱਖਾ ਦੋਸ਼ੀ ਹੈ ਕਿ ਨਿਰਦੋਸ਼ ਹੈ? ਜਿਹੜਾ ਨੌਜਵਾਨ ਨਸ਼ਿਆਂ ਦੇ ਖਿਲਾਫ ਬੋਲਦਾ ਹੈ, ਉਸੇ ਨੌਜਵਾਨ ਤੇ ਨਸ਼ਿਆਂ ਦਾ ਪਰਚਾ ਪਾਤਾ। ਇਹ ਕਿੱਡੀ ਬੇਸ਼ਰਮੀ ਤੇ ਬੇਹਯਾਈ ਦੀ ਗੱਲ ਹੈ। ਇੱਕ ਮੈਂ ਅਪੀਲ ਅਖੀਰ ਤੇ ਪੁਲਿਸ ਵਾਲੇ ਜਵਾਨਾਂ ਨੂੰ ਕਰਨੀ ਹੈ। ਦੇਖੋ, ਤੁਸੀਂ ਇੱਥੇ ਰਹਿਣਾ ਪੱਕੇ, ਪੰਜੀ ਸਾਲੀ ਕੁਰਸੀ ਬਦਲ ਜਾਂਦੀ ਹੈ। ਤੁਸੀਂ ਇਹ ਹਕੂਮਤ ਕੀ ਕਰਦੀ ਹੈ ਵੀ ਤੁਹਾਡੇ ਸਿਰ ਤੇ, ਤੁਹਾਡੇ ਮੋਢੇ ਤੇ ਬੰਦੂਕ ਰੱਖ ਕੇ ਨੌਜਵਾਨਾਂ ਦੇ ਚਲਾਉਂਦੀ ਹੈ। ਪਹਿਲਾਂ ਪਰਚਾ ਪਵਾਤਾ ਹੈ, ਫਿਰ ਤੁਹਾਡੇ ਕੋਲੋਂ ਸਪਸ਼ਟੀਕਰਨ ਦਵਾਇਆ ਵੀ ਨਹੀਂ ਜੀ ਅਸੀਂ ਜਾਂਚ ਕਰ ਲਈ ਹੈ। ਹਕੂਮਤ ਆਪਣੇ ਆਪ ਨੂੰ ਫੇਰ ਬਰੀ ਕਰ ਗਈ। ਹੋ ਸਕਦਾ ਇੱਥੇ ਇਕੱਠ ਨਾ ਕਰਦੇ ਵੀ ਪਰਚਾ ਤੇ ਵਾਪਸ ਹੋ ਗਿਆ, ਪਰ ਇਕੱਠ ਕਿਉਂ ਕੀਤਾ? ਉਹਦਾ ਕਾਰਨ ਇਹ ਹੈ ਵੀ ਹਕੂਮਤ ਨੂੰ ਇਹ ਸਮਝ ਲਓ ਵੀ ਇੱਥੇ ਜਿੰਨੇ ਬੈਠੇ ਨੇ ਉਹ ਲੱਖੇ ਸਿਧਾਣੇ ਬੈਠੇ ਨੇ। ਕਿਸੇ ਵੀ ਇੱਕ ਨੌਜਵਾਨ ਦੇ ਨਾਲ ਤੁਸੀਂ ਧੱਕਾ ਕਰਦੇ ਜੋ ਤੇ ਇਦਾਂ ਕੌਮ ਇਕੱਠੀ ਹੋਣੀ ਸਿੱਖੇ। ਇੱਕ ਅਪੀਲ ਮੈਂ ਅਖੀਰ ਤੇ ਸਾਰੇ ਥਾਂ ਤੇ ਜਾ ਕੇ ਕਰਦਾ, ਇੱਥੇ ਵੀ ਕਰਨੀ ਹੈ। ਉਹ ਅਪੀਲ ਮੇਰੀ ਇਹ ਹੈ ਵੀ ਅਸੀਂ ਛਿੱਤਰ ਤਾਂ ਖਾ ਰਹੇ ਹਾਂ, ਖੁਆਰੀ ਸਾਡੀ ਤਾਂ ਹੋ ਰਹੀ ਹੈ ਕਿਉਂਕਿ ਅਸੀਂ ਗੁਰੂ ਤੋਂ ਬੇਮੁਖ ਹੋ ਗਏ, ਗੁਰੂ ਨੂੰ ਪਿੱਠ ਵਿਖਾ ਦਿੱਤੀ ਹੈ, ਮੂੰਹ ਸਿਰ ਮਨਾ ਲਏ ਨੇ, ਤਮਾਕੂ ਲਾਉਨੇ ਆ, ਜਰਦੇ ਲਾਉਨੇ ਆ, ਨਸ਼ੇ ਪੱਤੇ ਕਰਦੇ ਆ, ਟੀਕੇ ਲਾ ਲਾ ਮਰੀ ਜਾਂਦੇ ਆ, ਤੇ ਹਕੂਮਤ ਨੂੰ ਪਤਾ ਵੀ ਇਹ ਕੰਮ ਕਰਦੇ ਮਰੀ ਜਾਣ, ਕੋਈ ਗੱਲ ਨਹੀਂ। ਸੋ ਇਸ ਕਰਕੇ ਜਿੰਨਾ ਚਿਰ ਗੁਰੂ ਘਰ ਨਹੀਂ ਵੜਦੇ, ਜਿੰਨਾ ਚਿਰ ਅਨੰਦਪੁਰ ਘਰੇ ਨਹੀਂ ਵੜਦੇ, ਜਿੰਨਾ ਚਿਰ ਖੰਡੇ ਬਾਟੇ ਦੀ ਪੌਲ ਛਕ ਕੇ ਅੰਮ੍ਰਿਤਧਾਰੀ ਨਹੀਂ ਬਣਦੇ ਤੇ ਭੈ ਤੋਂ ਮੁਕਤ ਨਹੀਂ ਹੁੰਦੇ। ਬਾਣੀ ਕੀ ਕਹਿੰਦੀ ਹੈ?
ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਜਿਹੜੀ ਬਾਣੀ ਸਤਿਗੁਰ ਸੱਚੇ ਪਾਤਸ਼ਾਹ ਦੀ ਹਰ ਮੌਕੇ ਤੇ ਤੁਹਾਨੂੰ ਭੈ ਤੋਂ ਮੁਕਤ ਕਰਦੀ ਹੈ, ਉਸ ਬਾਣੀ ਨੂੰ ਪੜ੍ਹਨਾ, ਬਾਣੀ ਬਾਣੇ ਦੇ ਧਾਰਨੀ ਬਣਨਾ, ਫਿਰ Punjab ਦੇ ਵਿੱਚ ਸਾਨੂੰ ਆਜ਼ਾਦੀ ਮਿਲਣੀ ਹੈ। ਨਹੀਂ ਤੇ ਅੱਜ ਲੱਖੇ ਦੇ ਪਰਚਾ ਪਿਆ ਹੈ, ਕੱਲ੍ਹ ਨੂੰ ਕੋਈ ਹੋਰ ਲੱਖਾ ਆ ਜਾਊਗਾ। ਇੱਥੇ ਤਿੰਨ ਚਾਰ ਲੱਖ ਲੱਖੇ ਵਰਗੇ ਨੌਜਵਾਨ ਅਗਲਿਆਂ ਗੋਲੀ ਨਾਲ ਮਾਰ ਦਿੱਤੇ ਨੇ, ਅੱਠ ਦਸ ਲੱਖ ਨੌਜਵਾਨ ਨਸ਼ਿਆਂ ਦਾ ਟੀਕਾ ਨਾਲ ਮਾਰ ਦਿੱਤੇ ਨੇ। ਕੰਧਾਂ ਕੰਧਾਂ ਜਿਹੜੇ ਪੁੱਤ ਸੀ ਨੌਜਵਾਨ, ਜਿਹੜੇ ਨਸ਼ੇ ਦਾ ਟੀਕਾ ਨਾੜ ਚਲਾ ਕੇ ਮਰ ਗਏ ਨੇ। ਸੋ ਹਕੂਮਤ ਮੇਰੀ ਇਨਕੁਆਇਰੀ ਵੀ ਕਹਿੰਦੇ ਕਰ ਰਹੇ ਆ, ਕੋਈ ਐਮ ਐਲ ਏ ਬਿਆਨ ਦੇ ਦਿੰਦਾ ਵੀ ਜੇਲ੍ਹ 'ਚ ਸੁੱਟ ਦਿਓ, ਕੋਈ ਮੰਤਰੀ ਬਿਆਨ ਦਿੰਦਾ ਵੀ ਇਹਨਾਂ ਨੂੰ ਫੜ ਕੇ ਮਾਰ ਦਿਓ ਗੋਲੀ ਕਿਤੇ। ਮੈਂ ਗੱਲ ਕਹਿਣਾ ਵੀ ਤੁਹਾਨੂੰ ਨਾ ਹੱਥ ਨਹੀਂ ਲੱਗੇ ਚੰਗੀ ਤਰ੍ਹਾਂ ਕਿਸੇ ਦੇ, ਤੁਸੀਂ ਮੂੰਹ ਚੁੱਕ ਕੇ ਬਿਆਨ ਦੇ ਦਿੰਦੇ ਜੋ ਫਲਾਣੇ ਨੂੰ ਫੜ ਲਿਓ, ਫਲਾਣੇ ਨੂੰ ਫੜ ਲਿਓ, ਵੀ ਤੁਹਾਨੂੰ ਕੀ ਲੱਗਦਾ ਵੀ ਅਸੀਂ ਕਾਲ ਕੋਠੜੀ ਕੋਈ ਜੇਲ੍ਹ ਜੂਲ ਨਹੀਂ ਵੇਖੀ ਕਦੀ? ਜੇ ਸਾਨੂੰ ਡਰ ਲੱਗਦਾ, ਅਸੀਂ ਉਹਨਾਂ ਦੀ ਕੌਮ ਚੋਂ ਆ ਜਿਨ੍ਹਾਂ ਬੰਦ ਬੰਦ ਕਟਾਇਆ, ਜਿਨ੍ਹਾਂ ਆਰਿਆਂ ਤੇ ਚੜ੍ਹਿਆ, ਜਿਨ੍ਹਾਂ ਰੰਬੀਆਂ ਫਿਰਾਈਆਂ ਆਪਣੇ ਸਰੀਰ ਦੇ ਉੱਤੇ, ਜਿਨ੍ਹਾਂ ਦਾ ਜਮੂਰਾਂ ਨਾਲ ਮਾਸ ਨੋਹਿਆ ਗਿਆ। ਸੋ ਸਾਨੂੰ ਇਹ ਜੇਲ੍ਹਾਂ ਜੂਲਾਂ ਦੇ ਡਰਾਵੇ ਨਾ ਪਾਓ। ਜੇ ਕੋਈ ਤੁਸੀਂ ਕੰਮ ਕਰਨਾ ਹੈ ਤੇ ਤੁਹਾਡੇ ਹੱਥ 'ਚ ਕਾਨੂੰਨ ਹੈ, ਤੁਹਾਡੇ ਹੱਥ 'ਚ ਕਾਨੂੰਨ ਦੀ ਕਿਤਾਬ ਹੈ, ਪੁਲਿਸ ਹੈ, ਫੌਜ ਹੈ, ਜੱਜ, ਸਾਰਾ ਕੁਝ ਤੁਹਾਡੇ ਕੋਲ, ਸਾਡੇ ਕੋਲ ਕੁਝ ਨਹੀਂਗਾ। ਜੇ ਕੁਝ ਕਰਨਾ ਹੈ ਤੇ ਕਾਨੂੰਨ ਦੀ ਵਿਵਸਥਾ ਸੁਧਾਰ ਲਓ, ਨਹੀਂ ਤੇ ਦੁਨੀਆ ਦੇ ਉੱਤੇ ਕੋਈ ਐਸਾ ਰਾਜ ਨਹੀਂ ਟਿਕਿਆ ਜਿਹਨੇ ਆਪਣੀ ਪਰਜਾ ਦੇ ਨਾਲ ਧੱਕਾ ਕੀਤਾ ਹੋਵੇ ਤੇ ਕੋਈ ਰਾਜਾ ਦਾਅਵਾ ਕਰ ਸਕਦਾ ਮੈਂ ਸਦੀਵੀ ਰਹਿਣਾ ਇੱਥੇ। ਰਾਜ ਇਹ ਵੀ ਨਹੀਂ ਰਹਿਣਾ। ਸੋ ਇਸ ਕਰਕੇ ਨਾ ਰਾਜ ਦੀ ਗੱਲ ਕਰਨ ਤੋਂ ਆਪਾਂ ਝੱਕਣਾ, ਇਹ ਸਾਡਾ ਅਧਿਕਾਰ ਹੈ। ਮਹਾਰਾਜ ਨੇ ਕਿਹਾ ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਰਾਜ ਤੋਂ ਬਿਨਾਂ ਕੁਝ ਨਹੀਂ ਚੱਲਦਾ ਤੇ ਰਾਜ ਤੋਂ ਬਿਨਾਂ ਧਰਮ ਨਹੀਂ ਚੱਲਦਾ, ਧਰਮ ਤੋਂ ਬਿਨਾਂ ਸਾਡੇ ਪੱਲੇ ਕੀ ਹੈ? ਸਾਨੂੰ ਜਿਹੜੀ ਜ਼ਿੰਦਗੀ ਚੋਂ ਕੱਢ ਕੇ ਮਾਲਕ ਸੱਚੇ ਪਾਤਸ਼ਾਹ ਨੇ ਸਰਦਾਰ ਬਣਾਇਆ ਤੇ ਕਿਹਾ ਵੀ ਇਨ ਗਰੀਬ ਸਿੱਖੋਂ ਕੋ ਦਿਉ ਪਾਤਸ਼ਾਹੀ, ਅੱਜ ਉਸ ਤੋਂ ਪਿੱਠ ਵਿਖਾਉਣ ਦਾ ਕਰਕੇ ਸਾਡੀ ਖੁਆਰੀ ਹੋ ਰਹੀ ਹੈ। ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ, ਅੱਗੇ ਜਾਣਾ ਹੈ, ਡਟ ਕੇ ਸਾਥ ਦੇਣਾ ਨੌਜਵਾਨਾਂ ਦਾ। ਕੋਈ ਵੀ ਨੌਜਵਾਨ ਹੋਵੇ, ਜਿੱਥੇ ਪਰਚਾ ਪੈਂਦਾ ਕਿਸੇ ਤੇ, ਕਿਸੇ ਸਿੱਖ ਦੀ ਪੱਗ ਨੂੰ ਕੋਈ ਹੱਥ ਪਾਉਂਦਾ ਹੈ, ਗੁਰੂ ਮਹਾਰਾਜ ਦੀ ਬੇਅਦਬੀ ਕਰਨ ਦਾ ਖਿਆਲ ਕਿਸੇ ਦੇ ਮਨ ਚ ਆਉਂਦਾ ਹੈ, ਕੋਈ ਚਿੱਟਾ ਵੇਚਣ ਵਾਲਾ ਵਪਾਰੀ ਹੈ, ਸਭ ਦਾ ਡਟ ਕੇ ਮੁਕਾਬਲਾ ਕਰਨਾ ਹੈ। ਪ੍ਰਸ਼ਾਸਨ ਦੇ ਹੱਥ ਖੜੇ ਹੋ ਗਏ ਨੇ, ਇਹ ਕਹਿੰਦੇ ਸਾਡੇ ਵੱਸ ਦੀ ਗੱਲ ਨਹੀਂ, ਤੁਸੀਂ ਆਪ ਕਰ ਲਓ। ਸੋ ਨੌਜਵਾਨਾਂ ਨੂੰ ਅਪੀਲ ਹੈ ਵੀ ਤੁਸੀਂ ਆਪਣੇ ਮੋਢਿਆਂ ਦੇ ਉੱਤੇ ਭਾਰ ਚੱਕੋ। ਇੰਨੀਆਂ ਕੁ ਗੱਲਾਂ ਦਾ ਖਿਮਾ ਦਾ ਜਾਚਕ ਹਾਂ, ਜੇ ਕੋਈ ਬੋਲਦਿਆਂ ਭੁੱਲ ਚੁੱਕ ਹੋ ਗਈ ਉਹਦੇ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।